ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਸਾ ਮਹੱਲਾ ਚੌਥਾ। ਗੁਰਮੁਖ ਢੂੰਡ ਟੁੱਡਦਿਆ।
ਗੁਰਮੁਖ ਢੂੰਡ ਟੂਡੇ ਦਿਆ।
ਗੁਰਮੁਖ ਢੂੰਡ ਟੂਡੇਦਿਆ, ਹਰ ਸੱਜਣ ਲੱਦਾ RAM ਰਾਜੇ।
ਹਾਂ, ਲੱਦਾ ਨਹੀਂ ਕਹਿਣਾ, ਧੱਦਾ ਬੋਲਣਾ ਹੈ। ਹਰ ਸੱਜਣ ਲੱਦਾ RAM ਰਾਜੇ।
ਕੰਚਨ ਕਾਇਆ ਕੋਟ ਗੜ ਵਿੱਚ ਹਰ ਹਰ ਸਿੱਧਾ।
ਹਾਂ, ਗੜ ਵੀ ਭਾਰਾ ਬੋਲਣਾ ਹੈ, ਸਿੱਧਾ ਵੀ ਕਸ ਕੇ ਬੋਲਣਾ।
ਹਰ ਹਰ ਹੀਰਾ ਰਤਨ ਹੈ, ਮੇਰਾ ਮਨ ਤਨ ਵਿਦਾ।
ਇਹ ਵੀ ਵਿੱਦਾ ਕਸ ਕੇ ਬੋਲਣਾ।
ਧੁਰ ਧੁਰ ਭਾਗ ਵੱਡੇ ਹਰ ਪਾਇਆ।
ਧੁਰ ਭਾਗ ਵੱਡੇ ਹਰ ਪਾਇਆ।
ਧੁਰ ਭਾਗ ਵੱਡੇ ਹਰ ਪਾਇਆ, ਨਾਨਕ ਰਸ ਗੁੱਦਾ।
ਹਾਂ, ਨਾਨਕ ਪਾਤੀ ਯਮਕ ਲਾ ਦੇਣੀ ਹੈ। ਨਾਨਕ ਰਾਸ ਗੁੱਦਾ।
ਪੰਥ ਦਸਾਵਾ ਨਿਤ ਖੜੀ।
ਖੜੀ ਭਾਰਾ ਉਚਾਰਨ ਕਰਨਾ ਹੈ।
ਮੁੰਦ ਜੋਬਨ ਬਾਲੀ RAM ਰਾਜੇ। ਹਰ ਹਰ ਨਾਮ ਚੇਤਾਏ ਗੁਰ ਹਰ ਮਾਰਗ ਚਾਲੀ। ਮੇਰਾ ਮਨ ਤਨ ਨਾਮ ਆਧਾਰ ਹੈ, ਹਉਮੈ ਬਿਖ ਜਾਲੀ। ਜਨ ਨਾਨਕ ਸਤਿਗੁਰ ਮੇਲ ਹਰ, ਹਰ ਮਿਲਿਆ ਬਨਵਾਲੀ। ਗੁਰਮੁਖ ਪਿਆਰੇ ਆਏ ਮਿਲ, ਮੈਂ ਚਿਰੀ ਵਿਛੁੰਨੇ RAM ਰਾਜੇ। ਮੇਰਾ ਮਨ ਤਨ ਬਹੁਤ ਬੈਰਾਗਿਆ, ਹਰ ਨੈਣ ਰਸ ਭਿੰਨੇ। ਮੈਂ ਹਰ ਪ੍ਰਭ ਪਿਆਰਾ ਦਸ ਗੁਰ ਮਿਲ ਹਰ ਮਨ ਮੰਨੇ।
ਮੈਂ ਹਰ ਪ੍ਰਭ ਪਿਆਰਾ ਦਸ ਗੁਰ, ਇੱਥੇ ਵਿਸਰਾਮ ਲਾਉਣਾ ਹੈ। ਮਿਲ ਹਰ ਮਨ ਮੰਨੇ।
ਹਉ ਮੂਰਖ ਕਾਰੈ ਲਾਈਆ, ਨਾਨਕ ਹਰ ਕੰਮੇ। ਗੁਰ ਅੰਮ੍ਰਿਤ ਭਿੰਨੀ ਦੇਹੁਰੀ, ਅੰਮ੍ਰਿਤ ਬੁਰਕੇ RAM ਰਾਜੇ। ਜਿਨਾ ਗੁਰਬਾਣੀ ਮਨ ਭਾਈਆ।
ਜਿਨਾ ਗੁਰਬਾਣੀ ਮਨ ਭਾਈਆ।
ਜਿਨਾ ਗੁਰਬਾਣੀ ਮਨ ਭਾਈਆ, ਅੰਮ੍ਰਿਤ ਛਕ ਛਕੇ।
ਹਾਂ, ਅੰਮ੍ਰਿਤ ਛਕ ਛਕੇ।
ਗੁਰ ਤੁਠੈ ਹਰ ਪਾਇਆ, ਚੂਕੇ ਧੱਕ ਧੱਕੇ।
ਹਾਂਜੀ, ਇਹ ਥੋੜਾ ਜਿਹਾ ਕਸ ਕੇ ਪਦ ਉਚਾਰਨ।
ਹਰ ਜਨ ਹਰ ਹਰ ਹੋਇਆ, ਨਾਨਕ ਹਰ ਇੱਕੇ।
ਆਸਾ ਮਹੱਲਾ ਚੌਥਾ। ਹਰ ਅੰਮ੍ਰਿਤ ਭਗਤ ਭੰਡਾਰ ਹੈ, ਗੁਰ ਸਤਿਗੁਰ ਪਾਸੇ RAM ਰਾਜੇ। ਗੁਰ ਸਤਿਗੁਰ ਸੱਚਾ ਸਾਹੂ ਹੈ।
ਜਿਹੜਾ ਸਤਿਗੁਰ ਹੈ ਨਾ, ਸਤਿਗੁਰ ਬੋਲਣਾ, ਸਤਿਗੁਰ।
ਇਹ ਮਿਹਨਤ ਕਰਕੇ ਸ਼ੁੱਧ ਕਰ ਇਸ ਪਦ ਨੂੰ।
ਸਿੱਖ ਦੇ ਹਰ ਰਾਸੇ। ਧੰਨ ਧੰਨ ਵਣਜਾਰਾ ਵਣਜ ਹੈ, ਗੁਰ ਸਾਹੋ ਸਾਬਾਸੇ।
ਗੁਰ ਸਾਹੁ ਸਾਬਾਸੀ।
ਜਨ ਨਾਨਕ ਗੁਰ ਤਿਨੀ ਪਾਇਆ, ਜਿਨ ਧੁਰ ਲਿਖਤ ਲਿਲਾਟ ਲਖਾਸੇ।
ਪੱਕਿਆ ਹੋਇਆ ਪਾਇਆ, ਪਾਇਆ ਬੋਲਣਾ।
ਸੱਚ ਸਾਹੋ ਹਮਾਰਾ ਤੂੰ ਧਣੀ, ਸਭ ਜਗਤ ਵਣਜਾਰਾ RAM ਰਾਜੇ। ਸਭ ਭਾਂਡੇ ਤੁਧੈ ਸਾਜਿਆ, ਵਿੱਚ ਵਸਤ ਹਰ ਥਾਰਾ। ਜੋ ਪਾਵਹਿ ਭਾਂਡੇ ਵਿੱਚ ਵਸਤ ਸਾ ਨਿਕਲੈ।
ਆਏ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜੋ ਪਾਵ ਹੈ ਭਾਂਡੇ ਵਿੱਚ ਵਸਤ, ਇੱਥੇ ਠਮਕ, ਸਾਹ ਨਿਕਲੈ, ਇੱਥੇ ਵਿਸਰਾਮ।
ਕਿਆ ਕੋਈ ਕਰੇ ਵਿਚਾਰਾ, ਜਨ ਨਾਨਕ ਕੋ ਹਰ ਬਖਸਿਆ, ਹਰ ਭਗਤ ਭੰਡਾਰਾ। ਹਮ ਕਿਆ ਗੁਣ ਤੇਰੇ ਵਿਥਰਹਿ ਸੁਆਮੀ।
ਹਮ ਕਿਆ ਗੁਣ ਤੇਰੇ ਵਿਥਰਹਿ ਸੁਆਮੀ।
ਤੂੰ ਅਪਰ ਅਪਾਰੂ RAM ਰਾਜੇ, ਹਰ ਨਾਮ ਸਲਾਹ ਦਿਨ ਰਾਤ।
ਇਹ ਪਦ ਧਿਆਨ ਨਾਲ ਉਚਾਰਨ ਕਰਨਾ, ਸਲਾਹ ਹੈ ਨਹੀਂ ਕਹਿਣਾ, ਸਾਲਾਹ ਸਾਲਾਹ ਹੈ, ਸਾਲਾਹ ਹੈ, ਸਾਲਾਹ ਹੈ।
ਹਰ ਨਾਮ ਸਾਲਾਹ ਦਿਨ ਰਾਤ, ਏਹਾ ਆਸ ਆਧਾਰੂ। ਹਮ ਮੂਰਖ ਕਿਛੂ ਨਾ ਜਾਣ ਹਾ।
ਕਿਛੂ, ਇਸ ਤਰ੍ਹਾਂ ਐੜਾ ਵੀ ਲਾਉਣਾ ਨਾ, ਕਿਛੂ ਨਹੀਂ ਕਹਿਣਾ, ਕਿਛੂ ਨਾ ਜਾਣ ਹਾ।
ਹਮ ਮੂਰਖ ਕਿਛੂ ਨਾ ਜਾਣਹਾ।
ਹਮ ਮੂਰਖ ਕਿਛੂ ਨਾ ਜਾਣ ਹਾ।
ਕਿਵ ਪਾਵਹਿ ਪਾਰੂ। ਜਨ ਨਾਨਕ ਹਰ ਕਾ ਦਾਸ ਹੈ, ਹਰ ਦਾਸ ਪਨਹਾਰੂ। ਜੋ ਭਾਵੈ ਤਿਉ ਰਾਖ ਲੈ, ਹਮ ਸਰਣ ਪ੍ਰਭ ਆਏ RAM ਰਾਜੇ। ਹਮ ਭੂਲ ਵਿਗਾੜਹਿ ਦਿਨਸ ਰਾਤ, ਹਰ ਲਾਜ ਰਖਾਏ। ਹਮ ਬਾਰਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝਾਏ। ਜਨ ਨਾਨਕ ਦਾਸ ਹਰ ਕਾਂਢਿਆ, ਹਰ ਪੈਜ ਰਖਾਏ।
ਜਨ ਨਾਨਕ ਦਾਸ, ਇੱਥੇ ਠਮਕ ਲੱਗ ਜੇਗੀ। ਹਰ ਕਾਂਢਿਆ ਹਰ ਪੈਜ ਰਖਾਏ। ਆਸਾ ਮਹੱਲਾ ਚੌਥਾ। ਜਿਨ ਮਸਤਕ ਧੁਰ ਹਰ ਲਿਖਿਆ, ਤਿਨ ਸਤਿਗੁਰ ਮਿਲਿਆ RAM ਰਾਜੇ। ਅਗਿਆਨ ਅੰਧੇਰਾ ਕੱਟਿਆ, ਗੁਰ ਗਿਆਨ ਘਾਟ ਬਲਿਆ। ਹਰ ਲੱਧਾ ਰਤਨ ਪਦਾਰਥੋ, ਫਿਰ ਬਹੁੜ ਨਾ ਚੱਲਿਆ। ਜਨ ਨਾਨਕ ਨਾਮ ਆਰਾਧਿਆ, ਆਰਾਧ ਹਰ ਮਿਲਿਆ।
ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ। ਜਿਨੀ ਐਸਾ ਹਰ ਨਾਮ ਨਾ ਚੇਤਿਓ, ਇੱਥੇ ਵਿਸਰਾਮ ਹੈ, ਸੇ ਕਾਹੇ ਜਗ ਆਏ RAM ਰਾਜੇ। ਇਹੋ ਮਾਨਸ ਜਨਮ ਦੁਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਹੁਣ ਵਤੈ ਹਰ ਨਾਮ ਨਾ ਬੀਜਿਓ, ਅੱਗੈ ਭੁੱਖਾ ਕਿਆ ਖਾਏ। ਮਨ ਮੁਖਾਂ ਨੂੰ ਫਿਰ ਜਨਮ ਹੈ, ਨਾਨਕ ਹਰ ਭਾਏ। ਤੂੰ ਹਰ ਤੇਰਾ ਸਭ ਕੋ, ਸਭ ਤੁਧ ਉਪਾਏ RAM ਰਾਜੇ। ਤੂੰ ਹਰ ਤੇਰਾ ਸਭ ਕੋ, ਇੱਥੇ ਵਿਸਰਾਮ, ਸਭ ਤੁਧ ਉਪਾਏ RAM ਰਾਜੇ। ਕਿਛ ਹਾਥ ਕਿਸੈ ਦਾ ਕਿਛ ਨਾਹੀ, ਸਭ ਚੱਲਹਿ ਚਲਾਏ। ਜਿਨ ਤੂੰ ਮਿਲਹਿ ਪਿਆਰੇ, ਸੇ ਤੁਧ ਮਿਲਹਿ ਜੋ ਹਰ ਮਨ ਭਾਏ। ਜਨ ਨਾਨਕ ਸਤਿਗੁਰ ਭੇਟਿਆ, ਹਰ ਨਾਮ ਤਰਾਏ। ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਤ ਕਰ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਤ ਕਰ, ਇੱਥੇ ਵਿਸਰਾਮ। ਨਹੀਂ ਹਰ ਹਰ ਭੀਜੈ RAM ਰਾਜੇ। ਜਿਨਾ ਅੰਤਰ ਕਪਟ ਵਿਕਾਰ ਹੈ, ਤਿਨਾ ਰੋਏ ਕਿਆ ਕੀਜੈ। ਹਰ ਕਰਤਾ ਸਭ ਕਿਛ ਜਾਣਦਾ, ਸਿਰ ਰੋਗ ਹੱਥ ਦੀਜੈ। ਜਿਨਾ ਨਾਨਕ ਗੁਰਮੁਖ ਹਿਰਦਾ ਸੁਧ ਹੈ, ਹਰ ਭਗਤ ਹਰ ਲੀਜੈ।
ਆਸਾ ਮਹੱਲਾ ਚੌਥਾ। ਜਿਨ ਅੰਤਰ ਹਰ ਹਰ ਪ੍ਰੀਤ ਹੈ, ਤੇ ਜਨ ਸੁਘੜ ਸਿਆਣੇ RAM ਰਾਜੇ। ਜੇ ਬਾਹਰਹੁ ਭੁੱਲ ਚੁੱਕ ਬੋਲਦੇ,
ਜੇ ਬਾਹਰ ਰਹੋ ਭੁੱਲ ਚੁੱਕ ਬੋਲਦੇ, ਭੁੱਲ ਚੁੱਕ ਜਿਹੜਾ ਪਾਠ ਹੈ ਸੰਬੰਧਕ ਹੈ।
ਜੇ ਬਾਹਰਹੁ ਭੁੱਲ ਚੁੱਕ ਬੋਲਦੇ, ਭੀ ਖਰੇ ਹਾਰ ਭਾਣੇ। ਹਰ ਸੰਤਾਂ ਨੂੰ ਹੋਰ ਥਾਉ ਨਾਹੀ, ਹਰ ਮਾਨ ਨਿਮਾਣੇ। ਜਨ ਨਾਨਕ ਨਾਮ ਦੀ ਬਾਣ ਹਰ, ਜਨ ਨਾਨਕ ਨਾਮ ਦੀ ਬਾਣ ਹੈ, ਹਰ ਤਾਨ ਸਤਾਣੇ। ਜਿੱਥੈ ਜਾਏ ਬਹੈ ਮੇਰਾ ਸਤਿਗੁਰੂ,
ਬਹਿ ਕਹਿ ਜਾਂਦੇ ਹਾਂ ਨਾਮ ਜਿੱਥੇ ਜਾਏ ਬਹਿ, ਬਹਿ ਨਹੀਂ ਕਹਿਣਾ, ਬਹਿ ਉਚਾਰਨ ਕਰਨਾ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ,
ਸੋ ਥਾਨ ਸੁਹਾਵਾ RAM ਰਾਜੇ। ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾ।
ਲੈ ਧੂਰ ਮੁਖ ਲਾਵਾ।
ਗੁਰ ਸਿੱਖਾ ਕੀ ਘਾਲ ਥਾਏ ਪਈ, ਜਿਨ ਹਰ ਨਾਮ ਧਿਆਵਾ, ਜਿਨ ਨਾਨਕ ਸਤਿਗੁਰ ਪੂਜਿਆ।
ਇਹ ਵੀ ਆਮ ਜਾਨੀ ਬੋਲ ਜਾਂਦੇ, ਜਨ ਨਾਨਕ ਨਹੀਂ ਕਹਿਣਾ, ਜਿਨ ਪਾਠ ਹੈ, ਜਿਨ ਨਾਨਕ ਸਤਿਗੁਰ ਪੂਜਿਆ।
ਤਿਨ ਹਰ ਪੂਜ ਕਰਾਵਾ। ਗੁਰ ਸਿੱਖਾ ਮਨ ਹਰ ਪ੍ਰੀਤ ਹੈ।
ਗੁਰਸਿੱਖਾ ਮਨ ਹਰ ਪ੍ਰੀਤ ਹੈ।
ਹਰ ਨਾਮ ਹਰ ਤੇਰੀ RAM ਰਾਜੇ, ਕਰ ਸੇਵਹਿ ਪੂਰਾ ਸਤਿਗੁਰੂ, ਭੁਖ ਜਾਏ ਲਹਿ ਮੇਰੀ।
ਭੁੱਖ ਜਾਏ ਲਹਿ ਮੇਰੀ, ਲਹਿ ਪਾਤੇ ਠਮਕ ਲੱਗੀ।
ਕਰ ਸੇਵਹਿ ਪੂਰਾ ਸਤਿਗੁਰੂ, ਭੁਖ ਜਾਏ ਲਹਿ ਮੇਰੀ।
ਭੁੱਖ ਜਾਏ ਲਹਿ ਮੇਰੀ।
ਗੁਰ ਸਿੱਖਾ ਕੀ ਭੁਖ ਸਭ ਗਈ, ਤਿਨ ਪਿਛੈ ਹੋਰ ਖਾਏ ਕਨੇਰੀ। ਜਨ ਨਾਨਕ ਹਰ ਪੁੰਨ ਬੀਜਿਆ, ਫਿਰ ਤੋਟ ਨ ਆਵੈ ਹਰ ਪੁੰਨ ਕੇਰੀ। ਗੁਰ ਸਿੱਖਾ ਮਨ ਵਾਧਾਈਆ, ਜਿਨ ਮੇਰਾ ਸਤਿਗੁਰੂ ਡਿਠਾ RAM ਰਾਜੇ। ਕੋਈ ਕਰ ਗੱਲ ਸੁਣਾਵੈ ਹਰ ਨਾਮ ਕੀ।
ਕੋਈ ਕਰ ਗੱਲ ਸੁਣਾਵੈ ਹਰ ਨਾਮ ਕੀ।
ਸੋ ਲੱਗੈ ਗੁਰ ਸਿੱਖਾਂ ਮਨ ਮਿੱਠਾ, ਹਰ ਦਰਗਹਿ ਗੁਰ ਸਿੱਖ ਪੈ ਨਾਈਐ। ਜਿਨਾ ਮੇਰਾ ਸਤਿਗੁਰ ਤੁਠਾ, ਜਨ ਨਾਨਕ ਹਰ ਹਰ ਹੋਇਆ, ਹਰ ਹਰ ਮਨ ਵੁੱਠਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।